ਇਹ ਚਿਣ ਕੇ ਰੱਖੇ ਹੋਏ ਮਹਿੰਗੇ ਮੋਬਾਈਲ ਫੋਨ ਜਿਹੜੇ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ, ਇਹ ਇੱਕ ਸੌ ਸੱਠ ਮੋਬਾਈਲ ਫੋਨ ਹਨ ਜਿਨ੍ਹਾਂ ਦੀ ਲੱਖਾਂ ਰੁਪਏ ਦੀ ਕੀਮਤ ਬਣਦੀ ਹੈ। ਇਹ mobile phone cyber crime wing Barnala ਦੀ ਟੀਮ ਨੇ ਲੋਕਾਂ ਦੇ ਡਿੱਗੇ ਹੋਏ ਟਰੇਸ ਕੀਤੇ ਅਤੇ ਅੱਜ ਇਹ ਐਸਐਸਪੀ ਬਰਨਾਲਾ ਨੇ ਲੋਕਾਂ ਨੂੰ ਬੁਲਾ ਕੇ, ਉਹਨਾਂ ਦੇ ਅਸਲ ਮਾਲਕਾਂ ਨੂੰ ਬੁਲਾ ਕੇ ਇਹ ਮੋਬਾਈਲ ਫੋਨ ਸੌਂਪ ਦਿੱਤੇ।
ਮੇਰੇ ਫੋਨ ਨੂੰ ਗੁੰਮ ਹੋਏ ਨੂੰ ਢਾਈ ਮਹੀਨੇ ਦੇ ਕ- ਤਕਰੀਬ ਹੋ ਗਏ ਜੀ। ਮੇਰਾ ਗੂਗਲ ਦਾ ਫੋਨ ਸੀਗਾ ਜੀ। ਇਹ ਮੈਨੂੰ ਗਿਫਟ ਕੀਤਾ ਸੀ। ਤਕਰੀਬਨ ਸੀਗੀ ਤੀ- ਕੀਮਤ ਚਾਲੀ ਪੰਜਾਹ ਹਜ਼ਾਰ ਰੁਪਇਆ। ਪ੍ਰਸ਼ਾਸਨ ਦੀ ਕਰਜ਼ਾ ਕਾਰਗੁਜ਼ਾਰੀ ਬਹੁਤ ਵਧੀਆ ਜੀ। ਮੈਂ ਧੰਨਵਾਦ ਕਰਦਾ ਪੰਜਾਬ ਪੁਲਿਸ ਦਾ ਜੀ।
ਖੁਸ਼ੀ ਹੋ ਰਹੀ ਮੋਬਾਈਲ ਮਿਲੇ?
ਬਰਨਾਲਾ ਪੁਲਿਸ ਨੇ ਤੁਹਾਡਾ ਫੋਨ ਲੱਭ ਕੇ ਦਿੱਤਾ, ਅ, ਕੀ ਮਹਿਸੂਸ ਕਰਦੇ ਹੋ, ਕੀ ਕਹਿਣਾ ਚਾਹੋਗੇ?
ਬੜੀ ਖੁਸ਼ੀ ਮਹਿਸੂਸ ਕਰਦੇ ਹਾਂ, ਧੰਨ ਪੁਲਿਸ ਦਾ ਧੰਨਵਾਦ ਕਰਦੇ ਹਾਂ। ਬਹੁਤ ਇਹਨਾਂ ਨੇ ਮਿਹਨਤ ਕਰੀ।
ਬਹੁਤ ਵਧੀਆ ਉਪਰਾਲਾ ਸਰ ਪੰਜਾਬ ਸਰਕਾਰ ਦਾ ਵੀ, ਮਤਲਬ ਕਿ ਹਰ ਇੱਕ ਨੇ ਅਲੱਗ-ਅਲੱਗ ਮਿਹਨਤ ਕਰਕੇ ਆਪਣਾ ਫੋਨ ਲਿਆ ਹੁੰਦਾ, ਕਿਸੇ ਨੇ ਕਿਵੇਂ ਤਰੀਕੇ ਨਾਲ, ਕਿਸੇ ਨੇ ਕਿਵੇਂ ਨਾਲ। ਬਹੁਤ ਵਧੀਆ ਕੰਮ ਕੀਤਾ ਜੀ, ਫੋਨ ਮਿਲ ਗਿਆ।
ਬਰਨਾਲਾ ਪੁਲਿਸ ਵੱਲੋਂ ਇੱਕ ਸੌ ਸੱਠ ਲੋਸਟ ਮੋਬਾਈਲ ਨੂੰ ਰਿਕਵਰ ਕੀਤਾ ਗਿਆ ਹੈ। ਇਹਦੇ ਵਿੱਚ ਐਸਪੀਡੀ ਸਾਹਿਬ ਦੀ ਸੁਪਰਵਿਜ਼ਨ ਹੇਠ ਡੀਐਸਪੀ ਸਾਈਬਰ ਕ੍ਰਾਈਮ ਜਸਵਿੰਦਰ ਕੌਰ ਤੇ ਐਸਐਚਓ ਸਾਈਬਰ ਦੀ ਟੀਮ ਵੱਲੋਂ ਕਾਫੀ ਸ਼ਲਾਘਾਯੋਗ ਕੰਮ ਕਰਦੇ ਹੋਏ over a period of time ਇੱਕ ਸੌ ਸੱਠ ਲੋਸਟ ਮੋਬਾਈਲ ਹੈ, ਉਹਨਾਂ ਨੂੰ ਰਿਕਵਰ ਕੀਤਾ ਗਿਆ ਸੀ ਔਰ ਅੱਜ ਉਹਨਾਂ ਦੇ ਜਿਹੜੇ ਓਨਰ ਹੈ, ਉਹਨਾਂ ਦੀ ਵੈਰੀਫਿਕੇਸ਼ਨ ਕਰਕੇ ਉਹਨਾਂ ਨੂੰ ਹੈਂਡਓਵਰ ਕੀਤਾ ਜਾ ਰਿਹਾ ਹੈ। ਇਹਨਾਂ ਦੀ ਕੀਮਤ ਲਗਭਗ ਪੰਜਾਹ ਲੱਖ ਦੇ ਆਸ-ਪਾਸ ਹੈ ਤੇ ਇਹਨਾਂ ਨੂੰ ਅੱਜ ਇਹਨਾਂ ਦੇ ਅਸਲ ਓਨਰ ਨੂੰ ਅਸੀਂ ਹੈਂਡਓਵਰ ਕਰ ਰਹੇ ਹਾਂ। ਇਹ ਗੁੰਮ ਹੋਏ ਵਾਲੇ ਫੋਨ ਸੀਗੇ। ਚੋਰੀ ਵਾਲੇ ਫੋਨ ਜਿਹੜੇ ਉਹ ਉਹਨੂੰ ਅਸੀਂ ਕ੍ਰਿਮੀਨਲ ਕੇਸਿਸ ਦੇ ਵਿੱਚ ਟਰੇਸ ਕਰਦੇ ਹਾਂ।
ਸਰ, ਕਿਸੇ ਦਾ ਮੋਬਾਈਲ ਡਿੱਗਿਆ ਹੋਇਆ ਕੋਈ ਬੰਦਾ ਚੁੱਕ ਕੇ ਉਹਦਾ ਸਿਮ ਕੱਢ ਕੇ ਆਪਣਾ ਸਿਮ ਪਾਉਂਦਾ, ਫਿਰ ਉਹ ਫੜਿਆ ਜਾਂਦਾ।
ਦੇਖੋ, ਸਾਡੇ ਕੋਲ- ਹੂੰ।
ਜਾਣਕਾਰੀ ਨਹੀਂ ਦਿੰਦਾ। ਇਹ ਪੁਲਿਸ ਰਿਕਾਰਡ ਦੇ ਵਿੱਚ ਕ੍ਰਾਈਮ ਕੈਟਾਗਰੀ 'ਚ ਨਹੀਂ ਆਉਂਦਾ ਜੀ?
ਦੇਖੋ, ਹੋ- ਹੁੰਦਾ ਕੀ ਹੈ ਕਿ ਕਦੇ ਕਦੇ ਪਬਲਿਕ ਨੂੰ ਪਤਾ ਵੀ ਨਹੀਂ ਹੁੰਦਾ ਹੈ। ਉਹ normally second hand mobile purchase ਕਰ ਲੈਂਦੇ ਹੈ। ਉਹਨਾਂ ਨੂੰ ਉਹਨਾਂ ਨੂੰ ਲੱਗਦਾ ਕਿ ਸਸਤੇ 'ਚ ਮਿਲ ਰਿਹਾ ਹੈ ਤਾਂ ਚਲੋ ਠੀਕ ਹੈ ਜੀ, ਅਸੀਂ ਪਰਚੇਸ ਕਰ ਲਓ। ਤਾਂ ਉਸ ਐ- ਐਂਗਲ ਤੋਂ ਵੀ ਅਸੀਂ ਨਾ ਕਾਰਵਾਈ ਕਰਦੇ ਰਹੇ ਹਾਂ। ਪਹਿਲੇ ਵੀ ਸਾਡੇ ਵੱਲੋਂ ਪਰਚੇ ਦਰਜ ਕਰਾਏ ਗਏ ਸੀ, ਜਿਹਦੇ ਵਿੱਚ ਨਾ ਕੁਝ ਦੁਕਾਨਦਾਰ ਜਿਹੜੇ ਪੁਰਾਣੇ ਚੋਰੀ ਦੇ ਮੋਬਾਈਲ ਸੇਲ ਕਰਦੇ ਸੀਗੇ, ਉਹਨਾਂ ਦੇ ਐਕ- ਖਿਲਾਫ ਵੀ ਐਕਸ਼ਨ ਲਿੱਤਾ ਗਿਆ ਸੀਗਾ। ਇਹਦੇ ਵਿੱਚ ਵੀ ਜਿਹੜੇ ਮੋਬਾਈਲ ਹੈ ਕੁਝ ਕ੍ਰਾਈਮ 'ਚ ਇਨਵੋਲਵ ਹੋਣਗੇ, ਅਸੀਂ ਵੈਰੀਫਾਈ ਰੈਗੂਲਰ ਵੈਰੀਫਾਈ ਕਰਦੇ ਹਾਂ। ਉਸ ਤੇ ਉਸ ਤੋਂ ਅਕੋਰਡਿੰਗਲੀ ਵੀ ਉਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇਗੀ। ਤੇ ਮੈਂ ਪਬਲਿਕ ਨੂੰ ਯਹੀ ਅਪੀਲ ਕਰਾਂਗਾ, ਪਹਿਲਾ ਪਹਿਲੀ ਗੱਲ ਕਿ ਜਦੋਂ ਵੀ ਕੋਈ ਫੋਨ ਖੋ ਜਾਂਦਾ, ਗੁੰਮ ਹੋ ਜਾਂਦਾ, ਉਹ ਨਾਲ ਦੇ ਨਾਲ ਰਿਪੋਰਟ ਜ਼ਰੂਰ ਕਰਾਏ। ਵਨਸ ਉਹਨਾਂ ਵੱਲੋਂ ਕੋਈ ਰਿਪੋਰਟਿੰਗ ਹੁੰਦੀ, ਉਸ ਤੋਂ ਬਾਅਦ ਹੀ ਸਾਡੇ ਵੱਲੋਂ ਟਰੈਕਿੰਗ ਦਾ ਜਿਹੜਾ ਪ੍ਰੋਸੈਸ ਹੈ, ਉਹ ਸਟਾਰਟ ਹੋ ਜਾਂਦਾ। ਜੇ ਉਹ ਰਿਪੋਰਟ ਹੀ ਨਹੀਂ ਕਰਾਏਂਗੇ, ਸਾਡੇ ਵੱਲੋਂ ਕੋਈ ਰਿਕਾਰਡ ਹੀ ਨਹੀਂ ਆਉਂਦਾ ਹੈ। ਇਸ ਕਰਕੇ ਤੁਹਾਡੇ ਰਾਹੀਂ, ਪ੍ਰੈਸ ਦੇ ਰਾਹੀਂ ਮੈਂ ਬੇਨਤੀ ਕਰਾਂਗਾ ਸਭ ਨੂੰ ਕਿ ਕੋਈ ਵੀ ਕੰਪਲੇਂਟ ਦਾ ਪ੍ਰੋਸੈਸ ਬਹੁਤ ਸੌਖਾ ਹੈ। ਇੱਕ ਤਾਂ ਆਨਲਾਈਨ ਵੀ ਉਹ ਰਿਪੋਰਟ ਕਰ ਸਕਦੇ ਹੈ, ਸੈਕੰਡ ਜਿਹੜਾ ਸਾਂਝ ਕੇਂਦਰ ਹੈ, ਉੱਥੇ ਆ ਕੇ ਰਿਪੋਰਟ ਕਰ ਸਕਦੇ ਹੈ।